ਸਨ ਨੱਬੇ ਦੇ ਆ ਰਹੇ ਆ ਮਹਾਮਾਈ ਦੇ ਦਰਬਾਰ ਤੇ ਧਜਾ ਲੈ ਕੇ ਆਉਣੇ ਆ।
ਜੀ।
ਚੌਂਤੀ ਸਾਲ ਹੋ ਗਏ ਨੇ ਸਾਨੂੰ ਇਸ ਦਰਬਾਰ ਤੇ। ਉਹਦੇ ਬਹੁਤ ਹੀ ਕਿਰਪਾ ਹੈ ਮਾਤਾ ਰਾਣੀ ਦੀ, ਬਹੁਤ ਕਿਰਪਾ ਹੈ, ਬਿਆਨ ਨਹੀਂ ਕਰ ਸਕਦੇ ਦਾਤੀ ਦੀ ਕਿਰਪਾ ਨੂੰ, ਕਿਉਂਕਿ ਬਿਨਾਂ ਮੰਗਿਆ ਸਭ ਕੁਝ ਦੇ ਰਹੀ ਹੈ। ਕਦੇ ਸਾਈਕਲ ਨਹੀਂ ਸੀ, ਅੱਜ ਗੱਡੀਆਂ ਨੇ।
ਇਸ ਵੇਲੇ ਮੇਰਾ ਨੱਬੇ ਪਰਸੈਂਟ ਲੀਵਰ ਡੈਮੇਜ ਹੈ ਪਰ ਇਹ ਮੈਂ ਮੈਂ ਘਰ ਦੇ ਕਹਿੰਦੇ ਵੀ ਨਾ ਜਾ, ਡਾਕਟਰ ਕਹਿੰਦੇ ਨਾ ਜਾ।
ਜੀ।
ਮੈਂ ਕਿਹਾ ਮੈਂ ਮਾਤਾ ਦੇ ਜ਼ਰੂਰ ਜਾਊਂਗਾ, ਭਾਵੇਂ ਮੇਰਾ ਉੱਥੇ ਜੋ ਮਰਜ਼ੀ ਹੋ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਚਿੰਤਪੁਰਨੀ ਦਰਬਾਰ ਦੇ ਦਰਸ਼ਨ ਕਰਾਵਾਂਗੇ ਤੇ ਜਿਹੜੇ ਸ਼ਰਧਾਲੂ ਇੱਥੇ ਆਏ ਨੇ ਨਤਮਸਤਕ ਹੋਣ। ਚਿੰਤਪੁਰਨੀ ਚਿੰਤਾ ਦੂਰ ਹਰਦੀ ਹੈ ਜੀ ਸਾਰਿਆਂ ਦੇ ਭਗਤਾਂ ਦੇ। ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ, ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਬੜੀ ਦੂਰੋਂ ਦੂਰੋਂ ਜਿਹੜੇ ਨੇ ਭਗਤ ਨਤਮਸਤਕ ਹੋਣ ਆਏ ਨੇ ਤੇ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਲੈਣ ਆਏ ਨੇ। ਸੋ ਕਿੱਥੋਂ ਕਿੱਥੋਂ ਆਏ ਨੇ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਆਪਾਂ ਗੱਲਬਾਤ ਵੀ ਕਰਾਂਗੇ ਕਿੱਥੋਂ ਕਿੱਥੋਂ ਜਿਹੜੇ ਭਗਤ ਜਨ ਆਏ ਨੇ ਤੇ ਕੀ ਉਹਨਾਂ ਦਾ ਕਹਿਣਾ ਹੈ, ਕਿਉਂਕਿ ਛਿੰਨਮਸਤਿਕਾ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ। ਚਿੰਤਪੁਰਨੀ ਚਿੰਤਾ ਦੂਰ ਕਰਦੀ ਹੈ ਤੇ ਅੱਜ ਜਿਹੜੀ ਅਸ਼ਟਮੀ ਹੈ ਤੇ ਅੱਜ ਜੋਤਾਂ ਵੀ ਜਿਹੜੀਆਂ ਨੇ ਹੈਗੀਆਂ ਨੇ ਤੇ ਅੱਜ ਜਿਹੜੀਆਂ ਭੈਣਾਂ ਨੇ ਸਾਰੀਆਂ ਇੱਥੇ ਮਿਲਾਪ ਹੋਏਗਾ ਤੇ ਲੋਕ ਜਿਹੜੇ ਨੇ ਜੋਤਾਂ ਦੇਖਣ ਵਾਸਤੇ ਵੀ ਇੱਥੇ ਉਡੀਕ ਦੇ ਵਿੱਚ ਬੈਠੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ, ਇੱਥੇ ਭਗਤ ਜਨ ਆਏ ਨੇ। ਸੋ ਜੈ ਮਾਤਾ ਦੀ ਜੀ।
जय माता दी।
ਕਹਾਂ ਸੇ ਆਏ ਹੋ?
हम लोग देहरादून से आए हैं।
कब से आ रहे हो जहाँ पे?
यहाँ पर आते हुए दस साल हो गए और माँ के चरणों में आकर के मत्था टेकते हैं।
जी। कितनी की कृपा है फिर माता चिंतपूर्णी की?
बहुत कृपा है, सब उसी का है।
जी।
हम तो हर फकीर लोग हैं, वो सब उसी का देना रखा है।
ਜੀ ਜੀ।
बहुत कृपा है उसकी सभी अपने।
ਸੋ ਅੱਜ ਫਿਰ ਅਸ਼ਟਮੀ ਵੀ ਹੈ, ਜੋਤਾਂ ਵੀ ਹੈ ਤੇ ਜੋਤਾਂ ਦੇ ਦਰਸ਼ਨ ਵੀ ਕਰਨੇ ਤੁਸੀਂ।
हाँ, कामना तो पूरी पूरी यही है, अब बाकी माई की इच्छा जैसी भी होगी।
ਜੀ ਜੀ। ਸੋ ਹੋਰ ਵੀ ਇੱਥੇ ਮੌਜੂਦ ਨੇ।
और बस यही।
ਜੈ ਮਾਤਾ ਦੀ ਜੀ। ਕੀ ਨਾਮ ਜੀ?
जय माता दी। अरविंद।
आप कहाँ से आए हो?
हम भी देहरादून उत्तराखंड से आए हैं।
तो कितना परिवार आया और हर साल आते हो?
हम हर साल आते हैं, महाराज जी आते हैं, हम आते हैं। तीन बंदे, एक भाई आगे है हमारा, चार बंदे आ रखे हैं हम लोग।
जी। कितनी कृपा है फिर माता चिंतपूर्णी की?
माता जी मतलब सीमा ही नहीं है, इतनी कृपा है।
जी। तो आज तो फिर अष्टमी है तो जो तो देख के जाएंगे जो तो।
बिल्कुल बिल्कुल, देख करके जाए।
बिल्कुल बिल्कुल, वो तो माता की कृपा है कि वो किसको दिखती है और किसको क्या है, हमारे सुने अनुसार।
ਜੀ।
उनके लिए पुष्प लाए हैं जैसे भी है, पुष्प है, माला है, उनका श्रृंगार के लिए जैसा भी माई की इच्छा होगी उसके अनुसार कार्यक्रम होगा।
ਜੀ।
और जितने भी भक्त लोग आ रहे हैं, बस ये माँ से अरदास करते हैं सबकी इच्छा पूरी करे, सबकी चिंताएं वो हर ले और सबको घर में सुख शांति दे। बोल सच्चे दरबार की जय, बोल चिंतपूर्णी मैया की जय।
ਹੋਰ ਵੀ ਭਗਤ ਜਨ ਇੱਥੇ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਇੱਧਰ ਭੈਣਾਂ ਵੀ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕਿੱਥੋਂ ਆਏ ਨੇ ਤੇ ਕਿਦੋਂ ਤੋਂ ਆਂਦੇ ਪਏ ਨੇ ਇੱਧਰ। ਕਿੱਥੋਂ ਆਏ ਜੀ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ। ਫਿਰ ਪੈਦਲ ਯਾਤਰਾ ਕੀਤੀ ਹੋਣੀ ਤੁਸੀਂ?
ਥੋੜੀ ਜਿਹੀ।
ਹਾਂਜੀ।
ਥੋੜੀ ਜਿਹੀ।
ਥੋੜੀ ਗੱਡੀ 'ਚ, ਥੋੜੀ ਪੈਦਲ।
ਸੋ ਹਰ ਸਾਲ ਮੇਲੇ ਦੀ ਉਡੀਕ ਹੁੰਦੀ ਹੈ, ਕਿੱਦਾਂ ਦੇਖਦੇ ਹੋ ਕਿ ਪਹਿਲੇ ਸਾਲ ਜਦੋਂ ਲੰਘ ਜਾਂਦਾ ਤਿਆਰੀਆਂ ਹੋ ਜਾਂਦੀਆਂ ਸ਼ੁਰੂ?
ਬਹੁਤ ਅੱਛਾ ਲੱਗਦਾ।
ਹਾਂਜੀ, ਕਹਿੰਦੇ ਛਿੰਨਮਸਤਿਕਾ ਵੀ ਕਿਹਾ ਜਾਂਦਾ, ਚਿੰਤਾਪੁਰਨੀ ਵੀ ਕਿਹਾ ਜਾਂਦਾ, ਚਿੰਤਾ ਵੀ ਦੂਰ ਕਰ ਦਿੰਦੀ ਹੈ।
ਬਹੁਤ ਵਧੀਆ ਲੱਗਦਾ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਜ਼ਰੂਰ ਦੂਰ ਕਰਦੀ ਚਿੰਤਾ।
ਹਾਂਜੀ, ਸੋ ਕਿੱਥੋਂ ਆਏ ਤੁਸੀਂ?
ਚਿੰਤਾ ਦੂਰ ਕਰਦੀ। ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ ਆਏ ਜੀ। ਹਰ ਸਾਲ ਆਉਂਦੇ ਹੋ ਕਿ ਜਾਂ ਆਉਂਦੇ ਰਹਿੰਦੇ ਹੋ?
ਹਾਂਜੀ, ਹਰ ਸਾਲ ਵੀ ਆਉਂਦੇ, ਆਉਂਦੇ ਵੀ ਰਹਿੰਦੇ ਹਾਂ।
ਸੋ ਤੁਹਾਡੇ ਤੇ ਲੱਗ ਗਈ ਹੈ ਫਿਰ?
ਹਾਂਜੀ, ਬਿਲਕੁਲ ਜੀ।
ਮਾਤਾ ਰਾਣੀ ਦੀ ਕਿੰਨੀ ਕੁ ਕਿਰਪਾ ਹੈ?
ਬਹੁਤ ਜੀ।
ਅੱਜ ਫਿਰ ਜੋਤਾਂ ਵੀ ਦੇਖਣੀ ਹੈ?
ਹਾਂਜੀ, ਦੇਖ ਲਈਆਂ ਜੀ, ਦਰਸ਼ਨ ਕਰ ਲਏ।
ਦੇਖ ਲਈਆਂ ਜੀ?
ਹਾਂਜੀ ਹਾਂਜੀ, ਹਰ ਸਾਲ ਕਰਕੇ ਜਾਈਦੀ ਹੈ।
ਕਿਰਪਾ ਫਿਰ ਮਾਤਾ ਰਾਣੀ ਦੀ।
ਹਾਂਜੀ, ਬਿਲਕੁਲ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇੱਥੇ ਆਉਣਾ ਚਾਹੁੰਦੇ ਨੇ ਤੇ ਹਰ ਸਾਲ ਆਉਂਦੇ ਵੀ ਨੇ?
ਹਾਂਜੀ, ਆਓ। ਹਾਂਜੀ, ਆਓ ਜੀ, ਅਸੀਂ ਤਾਂ ਕਹਿੰਦੇ ਸਾਰੇ ਜਾਣੇ ਆਓ, ਬਹੁਤ ਮਹਾਮਾਈ ਮਿਹਰ ਕਰਦੀ ਸਾਰਿਆਂ ਤੇ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਹਰ ਸਾਲ ਆਉਂਦੇ ਆ ਤੇ ਜਦੋਂ ਮਾਤਾ ਰਾਣੀ ਬੁਲਾਉਂਦੀ ਤੇ ਆਪਾਂ ਇੱਥੇ ਫਟ ਪਹੁੰਚ ਜਾਂਦੇ ਆ। ਹੁਸ਼ਿਆਰਪੁਰ ਤੋਂ ਆਉਂਦੇ ਨੇ, ਕਈ ਪੈਦਲ ਵੀ ਆਉਂਦੇ ਨੇ ਤੇ ਕਈ ਮੋਟਰ ਗੱਡੀਆਂ ਤੇ ਵੀ ਆਉਂਦੇ ਨੇ। ਸੋ ਆਪਾਂ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੜੇ ਸੰਗਤਾਂ ਨੇ ਜਿਹੜੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ, ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਉਹ ਕਿੱਥੋਂ ਆਏ ਨੇ। ਸੋ ਨਮਸਕਾਰ ਭਾਈ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਸਰ ਕਿੱਥੋਂ ਆਏ ਜੀ?
ਫਿਰੋਜ਼ਪੁਰ ਮੱਲਾਂ ਵਾਲਾ ਪਿੰਡ ਨਾਲ ਅਸੀਂ ਸੰਨ ਨੱਬੇ ਦੇ ਆ ਰਹੇ ਆ ਮਹਾਮਾਈ ਦੇ ਦਰਬਾਰ ਤੇ ਧਜਾ ਲੈ ਕੇ ਆਉਣੇ ਆ।
ਜੀ ਜੀ ਜੀ।
ਚੌਂਤੀ ਸਾਲ ਹੋ ਗਏ ਨੇ ਸਾਨੂੰ ਇਸ ਦਰਬਾਰ ਤੇ ਉਹਦੇ। ਬਹੁਤ ਹੀ ਕਿਰਪਾ ਹੈ ਮਾਤਾ ਰਾਣੀ ਦੀ। ਇਹ ਸਾਡੇ ਨਾਲ ਮੈਂਬਰ ਨੇ ਸਾਡੀ ਪਾਰਟੀ ਦੇ। ਅਸੀਂ ਅੱਠ ਤੋਂ ਨੌ ਮੁੰਡੇ ਹਰ ਸਾਲ ਮਾਂ ਚਿੰਤਪੂਰਨੀ ਦੇ ਦਰਬਾਰ ਤੇ ਆਉਣੇ ਆ।
ਸੋ ਕਿੰਨੀ ਕੁ ਫਿਰ ਕਿਰਪਾ ਹੈ?
ਬਹੁਤ ਕਿਰਪਾ ਹੈ, ਬਿਆਨ ਨਹੀਂ ਕਰ ਸਕਦੇ ਦਾਤੀ ਦੀ ਕਿਰਪਾ ਨੂੰ, ਕਿਉਂਕਿ ਬਿਨਾਂ ਮੰਗਿਆ ਸਭ ਕੁਝ ਦੇ ਰਹੀ ਹੈ। ਕਦੇ ਸਾਈਕਲ ਨਹੀਂ ਸੀ, ਅੱਜ ਗੱਡੀਆਂ ਨੇ ਮਹਾਮਾਈ ਦੀ ਕਿਰਪਾ ਨਾਲ। ਉਹਦੀ ਕਿਰਪਾ ਨੂੰ ਆਪਾਂ ਕਦੀ ਜਤਾ ਨਹੀਂ ਸਕਦੇ, ਕਿਉਂਕਿ ਉਹਦੀ ਕਿਰਪਾ ਅਪਰੰਪਾਰ ਹੈ।
ਜੀ।
ਜੈ ਮਾਤਾ ਦੀ।
ਅੱਜ ਫਿਰ ਭੈਣਾਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਨੇ, ਸਭ ਤੋਂ ਲਾਡਲੀ ਭੈਣ ਹੈ ਜੀ ਚਿੰਤਾਪੁਰਨੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਿੰਤਾਪੁਰਨੀ ਮਾਂ ਚਿੰਤਪੂਰਨੀ ਦੀ ਬਹੁਤ ਹੀ ਕਿਰਪਾ ਹੈ ਇਸ ਸੰਸਾਰ ਦੇ ਉੱਤੇ ਔਰ ਸਾਡੇ ਨਗਰ ਮੱਲਾਂ ਵਾਲੇ ਦੇ, ਔਰ ਜਿੰਨੇ ਵੀ ਆਸੇ ਪਾਸਿਓਂ ਦੂਰੋਂ ਦੂਰੋਂ ਭਗਤ ਆਉਂਦੇ ਨੇ ਮਾਂ ਚਿੰਤਪੂਰਨੀ ਦੇ ਦਰਬਾਰ ਤੇ, ਕਿਉਂਕਿ ਮਾਤਾ ਚਿੰਤਪੂਰਨੀ ਦੀ ਜੋ ਕਿਰਪਾ ਹੈ, ਇਹ ਇਹਨਾਂ ਦਾ ਸੁਭਾਅ ਸਖਤ ਵੀ ਹੈ ਤੇ ਠੰਡਾ ਵੀ ਹੈ, ਪਰ ਜਿੰਦੇ ਨਾਲ ਇਹ ਠੰਡੇ ਨੇ, ਜਿਨ੍ਹਾਂ ਦੇ ਇਹਨਾਂ ਦੀ ਮਿਹਰ ਹੋ ਜਾਂਦੀ ਹੈ, ਉਹਨਾਂ ਦੇ ਫੁੱਲ ਕਿਰਪਾ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਜਦੋਂ ਦੇ ਅਸੀਂ ਇਸ ਦਰਬਾਰ ਤੇ ਆ ਰਹੇ ਹਾਂ, ਬਹੁਤ ਹੀ ਕਿਰਪਾ ਇਸ ਦਾਤੀ ਦੀ ਮਾਂ ਦੀ, ਔਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮਾਂ ਚਿੰਤਪੂਰਨੀ ਦਾ ਕਿ ਜਿਨ੍ਹਾਂ ਨੇ ਸਾਨੂੰ ਆਪਦੇ ਲੜ ਲਾਇਆ ਹੋਇਆ। ਜੈ ਮਾਤਾ ਦੀ।
ਚਿੰਤਾਪੁਰਨੀ ਮਈਆ ਜੀ ਦਾ ਬਹੁਤ ਦਰਬਾਰ ਕੀ ਜੈ। ਸੋ ਜਕਾਰਿਆਂ ਦੇ ਨਾਲ ਜਕਾਰਿਆਂ ਦੇ ਨਾਲ ਗੂੰਜ ਉੱਠਿਆ ਜੀ ਦਰਬਾਰ ਚਿੰਤਾਪੁਰਨੀ ਦਾ। ਕਹਿੰਦੇ ਨੇ ਛਿੰਨਮਸਤਿਕਾ ਵੀ ਇਹਨਾਂ ਨੂੰ ਕਿਹਾ ਜਾਂਦਾ ਤੇ ਚਿੰਤਾਪੁਰਨੀ ਵੀ ਕਿਹਾ ਜਾਂਦਾ ਤੇ ਚਿੰਤਾ ਦੂਰ ਵੀ ਕਰਦੀ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਹੋਰ ਵੀ ਇੱਥੇ ਭਗਤ ਜਨ ਆਏ ਨੇ, ਕੀ ਕਹਿਣਾ ਹੈ, ਕਿੱਥੋਂ ਕਿੱਥੋਂ ਆਉਂਦੀ ਹੈ ਸੰਗਤਾਂ, ਗੱਲਬਾਤ ਕਰਦੇ ਆ। ਸੋ ਜੈ ਮਾਤਾ ਦੀ।
ਰਾਮ ਮਾਂ ਚਿੰਤਪੂਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ ਜੀ।
ਸਰ, ਮੈਂ ਬਠਿੰਡਾ ਤੋਂ ਆਇਆ ਔਰ ਪੈਂਹਠ ਸਾਲ ਦੀ ਮੇਰੀ ਏਜ ਹੈ।
ਜੀ। ਜੀ।
ਹਰ ਸਾਲ ਅਸੀਂ ਆਉਂਦੇ ਹਾਂ। ਮਾਂ ਚਿੰਤਪੂਰਨੀ ਬਹੁਤ ਮਿਹਰ ਭਰਿਆ ਹੱਥ ਰੱਖਦੀ ਹੈ। ਹਾਲਾਂਕਿ ਇਸ ਵੇਲੇ ਮੇਰਾ ਨੱਬੇ ਪਰਸੈਂਟ ਲੀਵਰ ਡੈਮੇਜ ਹੈ, ਪਰ ਮੈਂ ਮੈਂ ਘਰ ਦੇ ਕਹਿੰਦੇ ਵੀ ਨਾ ਜਾ, ਡਾਕਟਰ ਕਹਿੰਦੇ ਨਾ ਜਾ।
ਜੀ।
ਮੈਂ ਕਿਹਾ ਮੈਂ ਮਾਤਾ ਦੇ ਜ਼ਰੂਰ ਜਾਊਂਗਾ, ਭਾਵੇਂ ਮੇਰਾ ਉੱਥੇ ਜੋ ਮਰਜ਼ੀ ਹੋ ਜਾਏ।
ਉਹਨਾਂ ਦੀ ਕਿਰਪਾ ਜੀ, ਤੁਹਾਨੂੰ ਉਹਨਾਂ ਨੇ ਇੱਥੇ ਲਿਆਂਦਾ ਹੈ।
ਉਹਨਾਂ ਦੀ ਕਿਰਪਾ ਦੇ ਆਪਾਂ ਨੂੰ ਵਿਸ਼ਵਾਸ ਹੈ ਜੀ ਪੂਰਾ। ਠੀਕ ਹੈ, ਰਿਪੋਰਟਾਂ ਮੇਰੇ ਕੋਲ ਨੇ ਮੈਕਸ ਦੀਆਂ ਔਰ ਸਾਰੀਆਂ।
ਜੀ।
ਸੋ ਮਹਾਮਾਈ ਦੀ ਅਪਾਰ ਕਿਰਪਾ, ਆਪਾਂ ਨੂੰ ਬੜੀ ਖੁਸ਼ੀ ਹੈ। ਆ ਵੇਖੋ ਤੁਸੀਂ, ਪਸੀਨਾ ਤਰਵਰ ਹੋ ਰਿਹਾ ਹੈ, ਬੀਪੀ ਵੀ ਹਾਈ ਹੈ, ਹਾਰਟ ਵੀ ਕਮਜ਼ੋਰ ਹੈ, ਕਿਉਂਕਿ ਏਜ ਫੈਕਟ ਹੈ।
ਜੀ। ਮਾਤਾ ਰਾਣੀ ਦੀ ਕਿੰਨੀ ਕੁ ਕਿਰਪਾ ਫਿਰ?
ਮਾਤਾ ਰਾਣੀ ਦੀ ਅਪਾਰ ਕਿਰਪਾ ਜੀ, ਕਈ ਬਿਆਨ ਨਹੀਂ ਕਰ ਸਕਦੇ। ਮਹਾ ਜੋ ਮਹਾਮਾਈ ਨੇ ਦਿੱਤਾ ਹੈ, ਉਹ ਮਾਲਕ ਮਹਾਮਾਈ ਸਭ ਨੂੰ ਦੇਵੇ। ਬਸ ਅਸੀਂ ਤਾਂ ਇਹੀ ਦੁਆ ਕਰਦੇ ਹਾਂ। ਜੈਕਾਰਾ ਮਾਂ ਚਿੰਤਪੂਰਨੀ ਦਾ।
ਬੋਲ ਸਾਚੇ ਦਰਬਾਰ ਕੀ।
ਆ ਮੇਰਾ ਪਰਿਵਾਰ ਹੈ ਜੀ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਪ੍ਰੋਬਲਮ ਬੜੀ ਹੈ ਪਰ ਮਾਂ ਚਿੰਤਾਪੂਰਨੀ ਹੈ, ਚਿੰਤਾ ਦੂਰ। ਤੇ ਲੋਕ ਜਿਹੜੇ ਨੇ ਮੇਲੇ ਤੇ ਦੂਰੋਂ ਦੂਰੋਂ ਜਿਹੜੇ ਇੱਥੇ ਨਤਮਸਤਕ ਹੁੰਦੇ ਨੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਹੋਰ ਵੀ ਜਿਹੜੇ ਇੱਥੇ ਸੋ ਤਸਵੀਰਾਂ ਦਿਖਾਵਾਂਗੇ ਕਿ ਲੋਕ ਜਿਹੜੇ ਨੇ ਜੋਤਾਂ ਦੀ ਉਡੀਕ ਦੇ ਵਿੱਚ ਖੜੇ ਨੇ, ਦੇਖਦੇ ਪਏ ਨੇ ਕਿ ਆਪਾਂ ਜੋਤਾਂ ਦੇ ਦਰਸ਼ਨ ਕਰਨੇ ਨੇ। ਅੱਜ ਜਿਹੜੀਆਂ ਭੈਣਾਂ ਨੇ, ਸਭ ਤੋਂ ਛੋਟੀ ਲਾਡਲੀ ਭੈਣ ਹੈ ਜਿਹੜੀ, ਅੱਜ ਉੱਥੇ ਮੇਲਾ ਲੱਗਿਆ ਹੋਇਆ ਤੇ ਸਾਰੀਆਂ ਭੈਣਾਂ ਇੱਥੇ ਅੱਜ ਮਿਲਾਪ ਹੋਏਗਾ ਸਾਰੀਆਂ ਭੈਣਾਂ ਦਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੰਗਤਾਂ ਜਿਹੜੀਆਂ ਨੇ, ਸੰਗਤਾਂ ਜਿਹੜੀਆਂ ਉਡੀਕ ਕਰ ਰਹੀਆਂ ਨੇ, ਅੱਜ ਅਸ਼ਟਮੀ ਹੈ, ਜੋਤਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਖੜੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ। ਸੋ ਜੈ ਮਾਤਾ ਦੀ ਜੀ।
जय माता जय श्री राम, जय माता।
ਛੱਡ ਦੋ ਸ਼ਾਇਰ ਨੂੰ, ਛੱਡ ਦੋ ਇਹਨੂੰ, ਛੱਡ ਦੋ। ਕਿੱਥੋਂ ਆਏ ਜੇ?
हम जलंधर से।
ਸੋ ਤਾਂ ਨੂੰ ਤੁਹਾਡਾ ਧਿਆਨ ਹੈ, ਕਿਹਦੀ ਉਡੀਕ ਕਰ ਰਹੇ ਹੋ?
हम जो जोता के दर्शन करने के लिए।
ਜੋਤਾਂ ਦੇ ਦਰਸ਼ਨ ਕਰਨ ਵਾਸਤੇ ਆਏ।
हाँ जी, हाँ जी।
ਕਿੰਨੀ ਦੇਰ ਤੋਂ ਮਾਤਾ ਦਰਬਾਰ ਦੇ ਆ ਰਹੇ ਹੋ ਚਿੰਤਪੂਰਨੀ ਦੇ?
हम बड़ी देर बड़ी देर से आ रहे हैं, कितने सालों से आ रहे हैं।
ਅੱਜ ਫਿਰ
एक दो बार दर्शन करके भी गए, लेकिन आज अभी अभी तक हमें दर्शन नहीं हुए।
ਜੀ
इसी आस में बैठे भी दर्शन होंगे, हम तब जाएंगे।
ਅੱਜ ਦਰਸ਼ਨ ਕਰਨੇ ਫੇਰ ਹੀ ਜਾਣਾ, ਉਦਾਂ ਨਹੀਂ ਜਾਣਾ।
हाँ जी, ये विश्वास।
ਅੱਗੇ ਅੱਗੇ ਵੀ ਅੱਗੇ ਵੀ ਦਰਸ਼ਨ ਹੋਏ ਆ ਤੁਹਾਨੂੰ ਕਦੇ? ਤੇ ਅੱਜ ਸਾਰਿਆਂ ਦੀ ਉਡੀਕਾਂ ਉੱਧਰ ਲੱਗੀਆਂ ਹੋਈਆਂ ਅੱਖਾਂ।
जय माता दी, जय माता दी। हर महीने आते हैं। हाँ, आज
ਅੱਛਾ ਜੀ, ਮਾਤਾ ਰਾਣੀ ਦੀ ਕਿਰ- ਕਿੰਨੀ ਕੁ ਕਿਰਪਾ ਹੈ?
बड़ी कृपा, माता रानी की बड़ी कृपा।
ਸੋ ਹੋਰ ਵੀ ਇੱਥੇ ਭਗਤ ਜਨ ਮੌਜੂਦ ਨੇ, ਉਡੀਕ ਕਰਦੇ ਪਏ ਨੇ ਕਿ ਆਪਾਂ ਜੋਤਾਂ ਦੇ ਦਰਸ਼ਨ ਕਰਨੇ ਨੇ। ਸਾਰਿਆਂ ਤੋਂ ਲਾਡਲੀ ਭੈਣ ਆ ਮਾਂ ਚਿੰਤਾਪੂਰਨੀ, ਛਿੰਨਮਸਤਿਕਾ ਵੀ ਕਿਹਾ ਜਾਂਦਾ ਤੇ ਚਿੰਤਾ ਵੀ ਦੂਰ ਕਰ ਦਿੰਦੀ ਹੈ, ਹਰ ਇੱਕ ਕਸ਼ਟ ਜਿਹੜੇ ਨੇ ਉਹ ਦੂਰ ਕਰਦੀ ਹੈ। ਸੋ ਆਪਾਂ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਨਮਸਕਾਰ ਜੀ, ਕੀ ਨਾਮ ਜੇ?
ਨਮਸਕਾਰ ਜੀ। ਪੰਕਜ ਅਰੋੜਾ।
ਕਿੱਥੋਂ ਆਏ ਜੇ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆਏ ਜੇ, ਗੁਰੂ ਕੀ ਨਗਰੀ ਤੋਂ ਆਏ ਜੇ ਤੇ ਅੱਜ ਫਿਰ ਉਡੀਕ ਕਰਦੇ ਪਏ ਜੋਤਾਂ ਦੇ ਦਰਸ਼ਨ ਕਰਨੇ ਨੇ।
ਹਾਂ, ਬਿਲਕੁਲ ਬਿਲਕੁਲ, ਜੋਤਾਂ ਦੇ ਦਰਸ਼ਨ ਕਰਦੀ
ਹਰ ਸਾਲ ਆਉਂਦੇ ਹੋ ਮੇਲੇ ਤੇ ਕਿ ਜਾਂ ਹਰ ਮਹੀਨੇ ਆਉਂਦੇ?
ਹਰ ਸਾਲ ਆਈਦਾ ਜੀ।
ਸੋ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਜਿਹੜੇ ਸੰਗਤਾਂ ਦੇਖਦੀਆਂ ਪਈਆਂ?
ਉਡੀਕਾਂ ਕਰੋ ਮਾਤਾ ਦੀਆਂ, ਆਪੇ ਆਏਗੀ, ਦਰਸ਼ਨ ਦੇਗੀ ਆ ਕੇ।
ਜੀ।
ਹਰ ਇਹੀ ਹੈ।
ਲੱਗਦਾ ਹੈ ਕਿ ਅੱਜ ਫਿਰ ਦਰਸ਼ਨ ਕਰਕੇ ਜਾਣਾ ਹੈ।
ਬੈਠੇ ਤਾਂ ਹੈਗੇ ਆ ਅੱਗੇ, ਹੁਣ ਮਾਤਾ ਦੀ ਮਰਜ਼ੀ ਹੈ ਦਰਸ਼ਨ ਦੇਣੇ ਕਿ ਨਹੀਂ ਦੇਣੇ।
ਜੀ।
ਆਪਾਂ ਤਾਂ ਬੈਠੇ ਆ ਆਸ ਲਾ ਕੇ।
ਸੋ ਜੀ, ਹੋਰ ਵੀ ਇੱਥੇ ਸੰਗਤਾਂ ਮੌਜੂਦ ਨੇ, ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਕਹਿੰਦੇ ਨੇ ਮਾਤਾ ਚਿੰਤਪੂਰਨੀ ਚਿੰਤਾ ਹਰਦੀ ਹੈ। ਗੱਲਬਾਤ ਕਰਾਂਗੇ ਕੀ ਕਹਿੰਦੇ ਨੇ। ਜੈ ਮਾਤਾ ਦੀ ਭੈਣ ਜੀ।
ਫਗਵਾੜਾ।
ਫਗਵਾੜੇ ਤੋਂ ਆਏ ਜੇ? ਹਰ ਸਾਲ ਆਉਂਦੇ ਹੋ ਤਾਂ ਹਰ ਮਹੀਨੇ ਆਉਂਦੇ ਹੋ?
ਹਰ ਸਾਲ।
ਹਰ ਸਾਲ ਆਉਂਦੇ ਹੋ। ਤਾਂ ਨੂੰ ਧਿਆਨ ਕੀਤਾ ਤਾਂ ਅਹ, ਜੋਤਾਂ ਦੇਖਦੇ ਦੇਖਣ ਵਾਸਤੇ?
ਆਪਣੀ ਮਾਂ ਨੂੰ ਮਿਲਣ ਆਏ ਆ।
ਜੀ।
ਆਪਣੀ ਮਾਂ ਨੂੰ ਮਿਲਦੇ ਤਮੰਨਾ ਚ ਖੜੇ ਆ।
ਅੱਜ ਮਿਲ ਕੇ ਜਾਣਾ, ਅੱਧਾ ਨਹੀਂ ਜਾਣਾ।
ਅੱਜ ਮਿਲ ਕੇ ਜਾਣਾ ਹੀ ਆ, ਮਿਲ ਕੇ ਜਾਣਾ ਹੈ ਅੱਜ ਅਸੀਂ ਆਪਣੀ ਮਾਂ ਨੂੰ।
ਜੀ। ਸੋ ਕਹਿੰਦੇ ਨੇ ਕਿ ਚਿੰਤਾਪੁਰਨੀ ਚਿੰਤਾ ਹਰਦੀ ਹੈ, ਸਾਰਿਆਂ ਤੋਂ ਲਾਡਲੀ ਭੈਣ ਹੈ ਚਿੰਤਾਪੁਰਨੀ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਣੀ ਮਾਂ ਦੇ ਦਰਸ਼ਨ ਕਰਨੇ ਆ, ਦਰਸ਼ਨ ਹੋ ਜਾਣ ਸਾਨੂੰ। ਇੱਥੇ ਸਭ ਕੁਝ ਹੈਗਾ ਦਰਸ਼ਨਾਂ ਤੇ, ਦਰਸ਼ਨਾਂ ਤੇ ਸਭ ਕੁਝ ਮਿਲਦਾ।
ਕਰਕੇ ਜੀ। ਜੀ।
ਹਾਂਜੀ, ਦਰਸ਼ਨਾਂ ਲਈ ਆਏ।
ਸੋ ਗੱਲਬਾਤ ਕੀਤੀ ਹੈ ਜੀ, ਉਡੀਕਾਂ ਲਾ ਕੇ ਬੈਠੇ ਨੇ, ਅੱਖਾਂ ਜਿਹੜੀਆਂ ਨੇ ਤਾਂ ਨੂੰ ਕੀਤੀਆਂ ਹੋਈਆਂ ਨੇ, ਉਡੀਕਾਂ ਕਰ ਰਹੇ ਨੇ ਕਿ ਆਪਾਂ ਅੱਜ ਜੋਤਾਂ ਦੇ ਸਾਰੀਆਂ ਭੈਣਾਂ ਦੇ ਦਰਸ਼ਨ ਕਰਕੇ ਹੀ ਜਾਣਾ ਹੈ। ਸੋ ਸਾਰਿਆਂ ਤੋਂ ਛੋਟੀ ਭੈਣ ਹੈ, ਲਾਡਲੀ ਭੈਣ ਹੈ ਚਿੰਤਾਪੁਰਨੀ, ਚਿੰਤਾ ਹਰਦੀ ਏ, ਛਿੰਨਮਸਤਿਕਾ ਵੀ ਕਿਹਾ ਜਾਂਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਦਾ summer news, ਲੱਕੀ ਰਾਜਪੂਤ, ਚਿੰਤਾਪੁਰਨੀ।